ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਪੰਜਾਬੀ ਗੀਤਕਾਰ ਜੋੜੀ ਬੜੀ ਸੁਪਰ ਹਿੱਟ ਹੋਈ। ਅੱਜ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਕਿ ਇੱਕਦਮ ਜਿਹੜੀਆਂ ਧੁੰਮਾਂ ਪਈਆਂ ਹੋਈਆਂ ਨੇ, ਤਾਂ ਪੰਜਾਬੀ ਜਿਹੜੀ ਇੰਡਸਟਰੀ ਦੇ ਵਿੱਚ ਪਹਿਲਾਂ ਕਾਫੀ ਅਖਾੜੇ ਲਾ ਚੁੱਕੇ, ਤਾਂ ਇੱਕਦਮ ਜਿਹੜਾ ਉਛਾਲ ਵੱਜਦੀ ਉਸ ਗੀਤ ਨੂੰ, ਤੋਂ ਅੱਜ ਸਾਡੇ ਵਿੱਚ ਫੇਮਸ ਜੋੜੀ ਜਿਹੜੀ ਬੈਠੀ ਹੋਈ ਹੈ, ਬਿਰਾਜਮਾਨ ਹੈ। ਗੱਲਬਾਤ ਕਰਦੇ ਹਾਂ ਕਿ ਇੱਕਦਮ ਜਦੋਂ ਪਤਾ ਲੱਗਦਾ ਹੈ ਕਿ ਸਾਡਾ ਇੱਕ ਗੀਤ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ, ਤਾਂ ਕਿੱਦਾਂ ਦਾ ਲੱਗਦਾ?
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਨੂੰ, ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਅਹ ਮੇਰੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਕੋਟਨ ਕੋਟ ਧੰਨਵਾਦ ਜੀ। ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ, ਮਿਹਰਬਾਨੀ ਜੀ। ਇਹ ਸਰ ਕੋਈ ਛਾਲ ਇੱਕਦਮ ਤਾਂ ਨਹੀਂ ਵੱਜੀ, ਇਹ ਤੇ ਤੇਈ ਚੌਵੀ ਸਾਲਾਂ ਤੋਂ ਮੈਂ, ਆਪਾਂ ਮੀਆਂ ਬੀਵੀ ਸਤਨਾਮ ਸਾਗਰ ਸ਼ਨ- ਸ਼ੰਮੀ, ਅਸੀਂ ਪੰਜਾਬੀਆਂ ਦੇ ਚਰਨਾਂ ਦੀ ਧੂੜ, ਅੱਜ ਤੋਂ ਇਹ ਜਿਹੜੀ ਪੰਜਾਬੀਆਂ ਦੇ ਚਰਨਾਂ ਚੋਂ ਉੱਠ ਕੇ ਧੂੜ ਅੰਬਰਾਂ ਤੱਕ ਪਹੁੰਚੀ, ਇਹ ਅੱਜ ਤੋਂ ਚੌਵੀ ਸਾਲ ਤੋਂ ਇਹ ਪਹੁੰਚੀ ਹੋਈ ਹੈ ਜੀ, ਤੇ ਔਰ ਉਹ ਕਦੀ ਥੱਲੇ ਆਈ ਨਹੀਂ। ਇਹ ਪੰਜਾਬੀਆਂ ਦੀ ਜੋੜਿਆਂ ਦਾ ਘੱਟਾ ਮਿੱਟੀ ਹੈ ਜਿਹੜਾ ਉੱਡ ਕੇ ਅਰਸ਼ਾਂ ਤੱਕ ਪਹੁੰਚਿਆ ਤੇ ਅਰਸ਼ਾਂ 'ਚ ਹੀ ਅਜੇ ਤੱਕ ਉੱਡਦਾ ਫਿਰਦਾ। ਇਹ ਕਦੀ ਨਾ ਘੱਟ ਹੋਇਆ, ਵੱਧਦਾ ਗਿਆ। ਤੇ ਇਸ ਕਰਕੇ ਉਦੋਂ ਤੋਂ ਲੈ ਕੇ ਜੀ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ, ਛਿੰਦੋ ਦੀ ਹੱਟੀ ਤੋਂ ਗਾਂਹ ਇਹ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਹ ਗਾਣਾ ਹੈ ਜੀ। ਇਹ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਹ ਡਰਾਈਵਰ ਵੀਰਾਂ ਦਾ ਗਾਣਾ, ਮਤਲਬ ਡਰਾਈਵਰ ਵੀਰਾਂ ਦਾ ਵੀ ਨਾਲ ਕਹਿ ਲਓ ਤੇ ਉਹ ਗੱਡੀ ਸਿੱਖਣ ਦਾ ਇੱਕ ਮੁਟਿਆਰ ਦਾ ਇੱਕ ਰੀਝ, ਉਹਦਾ ਸ਼ੌਕ। ਤੇ ਇਹ ਦੋ ਹਜ਼ਾਰ ਪੰਜ ਦੇ ਵਿੱਚ ਆਪਾਂ ਆਹ ਦੋ ਚਾਰ ਦਿਨਾਂ ਤੋਂ ਅ, ਸਾਰੇ ਦਿਨ 'ਚ ਤੀਹ ਤੀਹ ਚਾਲੀ ਚਾਲੀ ਚੈਨਲ ਵਾਲੇ ਭੈਣ ਭਰਾਵਾਂ ਨੂੰ ਇਹੋ ਹੀ ਬੇਨਤੀ ਕਰੀਦੀ ਆ ਵੀ ਇਹ ਗਾਣਾ ਸਾਰਿਆਂ ਨੂੰ ਪਤਾ, ਉਹ ਆਪ ਹੀ ਖੁਦ ਹੀ ਜੀ ਸਾਰੇ ਚੈਨਲਾਂ ਨੇ ਤੇ ਆ ਹਫਤਾ ਹੋ ਗਿਆ ਲਾ ਹੀ ਦਿੱਤਾ ਕਿ ਇਹ ਗਾਣਾ ਦੋ ਹਜ਼ਾਰ ਪੰਜ ਦੇ ਵਿੱਚ super duper hit cassette, super hit cassette, ਉਹਦਾ ਨਾਂ ਹੈ ਗੰਨੇ, ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ। ਇਹ ਦੋ ਹਜ਼ਾਰ ਪੰਜ ਦੇ ਵਿੱਚ ਟੇਪ ਰਿਲੀਜ਼ ਹੋਈ ਸੀ ਹਿੰਦੁਸਤਾਨ ਦੀ ਨਾਮਵਰ ਕੰਪਨੀ ਟੀ ਸੀਰੀਜ਼ ਦੇ ਵਿੱਚੋਂ। ਉਹ ਉਸ ਕੈਸਟ ਦੇ ਸਾਰੇ ਹੀ ਗਾਣੇ ਹਿੱਟ ਨੇ, ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਤੇ ਸਾਰੇ, ਤੇ ਉਹਦੇ ਵਿੱਚੋਂ ਇਹ ਗਾਣਾ ਹੈ ਤੇ ਉਹ ਉਦੋਂ ਦਾ ਹੀ ਸੁਪਰ ਹਿੱਟ ਆ, ਸਿਰਫ ਇੱਕ ਤਰੀਕਾ ਬਦਲਿਆ ਹੈ। ਉਹ ਅਖਾੜਿਆਂ 'ਚ ਸੁਣਿਆ ਜਾਂਦਾ ਸੀ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ, ਅਸੀਂ ਮੇਲਿਆਂ ਤੇ ਜਾਂਦੇ ਹਾਂ, ਉਹ ਅੱਜ ਤੋਂ ਦਸ ਸਾਲ ਪਹਿਲੋਂ ਵੀ, ਬਾਰਾਂ ਚੌਦਾਂ ਪੰਦਰਾਂ ਸਾਲ ਪਹਿਲੋਂ ਵੀ, ਅਠਾਰਾਂ ਸਾਲ ਪਹਿਲੋਂ ਵੀ, ਵੀਹ ਸਾਲ, ਉਹ ਛੋਟੇ ਬੱਚਿਆਂ ਨੇ ਆਪਣੀਆਂ ਜੇਬਾਂ ਦੇ ਵਿੱਚ ਉਹ ਛੋਟੇ ਛੋਟੇ ਟੇਪ ਰਿਕਾਰਡ ਪਾਏ ਹੁੰਦੇ ਆ, ਤੇ ਉਹ ਜਦੋਂ ਖੁਸ਼ ਹੋ ਕੇ ਕਈ ਵਾਰੀ ਉਹਨਾਂ ਨੂੰ ਨਾ ਉਹਨਾਂ ਦੇ ਕੋਲ ਖਲੋ ਕੇ ਦੋ ਮਿੰਟ ਸੁਣਨਾ, ਤੇ ਉਹਨਾਂ ਨੇ ਆਪਣੀਆਂ ਜੇਬਾਂ ਭਰੀਆਂ ਹੁੰਦੀਆਂ ਸੀ, ਸਾਗਰ ਦੀਆਂ ਕੈਸਟਾਂ ਇੱਧਰ ਵੀ ਪਾਈਆਂ, ਇੱਧਰ ਵੀ ਪਾਈਆਂ। ਤੇ ਬਸ ਇੰਨੀ ਗੱਲ ਇਹ ਜੀ, ਗਾਣਾ ਉਦੋਂ ਦਾ ਚੱਲ ਰਿਹਾ, ਹੁਣ ਸਿਰਫ ਇਹਦਾ ਤਰੀਕਾ ਬਦਲਿਆ ਹੈ। ਉਹ ਅੱਜ ਕੱਲ੍ਹ ਆ ਜਿਹੜਾ ਸੋਸ਼ਲ ਮੀਡੀਆ ਹੈ, ਇਹ ਤੁਹਾਡੇ ਵਰਗੇ ਸਾਰੇ ਭੈਣ ਭਰਾਵਾਂ ਪੱਤਰਕਾਰਾਂ ਦੇ ਮੂੰਹੋਂ ਮੈਂ ਸੁਣਦਾ ਆ ਰਿਹਾ, ਕਿਉਂਕਿ ਮੈਨੂੰ ਆਹ ਨੈੱਟ ਦਾ ਸਮਝ ਘੱਟ ਆ, ਤੇ ਮੈਂ ਸਾਰੇ ਵੀਰਾਂ ਕੋਲੋਂ ਆਹ ਹਫ਼ਤੇ ਭਰ ਤੋਂ ਸੁਣਦਾ, ਪੱਤਰਕਾਰ ਵੀਰਾਂ ਤੋਂ, ਕਹਿੰਦੇ ਆ ਜੀ ਇਹ ਜਿਹੜਾ ਸੋਸ਼ਲ ਮੀਡੀਆ ਹੈ, ਇਹ ਮੈਨੂੰ ਕਹਿਣਾ ਵੀ ਨਹੀਂ ਸੀ ਆਉਂਦਾ ਹੁੰਦਾ, ਆ ਹੁਣ ਮੈਂ ਤੁਹਾਡੇ ਕੋਲ ਸਿੱਖ ਗਿਆ। ਇਹ ਕਹਿੰਦੇ ਜੀ ਜਿਹੜਾ ਸੋਸ਼ਲ ਮੀਡੀਆ, ਇਹਦਾ ਸਭ ਤੋਂ ਉੱਚਾ, ਸਭ ਤੋਂ ਵੱਡਾ ਪਲੇਟਫਾਰਮ ਹੈ ਇੰਸਟਾਗ੍ਰਾਮ। ਇਹ ਕਹਿੰਦੇ ਜੀ ਉਹਦੇ ਉੱਤੇ ਤੁਸੀਂ ਹਨੇਰੀ ਲਿਆਂਦੀ ਹੋਈ ਆ ਪੂਰੇ ਵਰਲਡ 'ਚ। ਤੇ ਪੰਜਾਬੀਆਂ ਦਾ ਪਿਆਰ ਹੈ ਜੀ, ਮੈਂ ਤੇ ਉਹਦੇ ਵਿੱਚ ਕੁਛ ਕੀਤਾ ਨਹੀਂ, ਮੈਂ ਤੇ ਗਾਣਾ ਗਾਇਆ ਜਿਸ ਤਰ੍ਹਾਂ ਸਾਰੇ ਗਾਣੇ ਗਾਉਣਾ, ਉਹ ਤੇ ਮਾੜਾ ਜਿਹਾ ਗਾਣਾ ਇੱਕ ਗਾਇਆ, ਮੈਂ ਤੇ ਉਹਨੂੰ ਛੋਟਾ ਜਿਹਾ ਗਾਣਾ ਸਮਝਦਾ ਸੀ, ਤੇ ਇਹ ਸਰੋਤਿਆਂ ਦਾ ਪਿਆਰ ਹੈ ਜੀ।
ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਫੇਰ ਉਹੀ ਗੀਤ ਜਿਹੜਾ ਦੁਬਾਰਾ ਬੇੜਾ ਵੱਜ।
ਬਿਲਕੁਲ ਬਿਲਕੁਲ ਜੀ, ਉਹੀ ਉਹ ਗਾਣੇ ਹੀ ਕੁਛ ਇਸ ਤਰ੍ਹਾਂ ਦੇ ਹੈ ਜੀ, ਉਹ ਗਾਣੇ ਮਜ਼ਾਕ ਆ, ਉਹ ਮਜ਼ਾਕ ਹੈ ਔਰ ਬੜਾ ਪਿਆਰਾ, ਇੱਕ ਸੱਚਾਈ ਉਹਦੇ 'ਚ, ਬਿਲਕੁਲ ਪੇਂਡੂ ਕਲਚਰ ਦੀ ਸੱਚਾਈ, ਪੇਂਡੂ ਕਲਚਰ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਉਹ ਗਾਣੇ, ਔਰ ਉਹ ਜਵਾਬ ਸਵਾਲ ਨੋਕ ਝੋਕ ਹੁੰਦਾ ਮੇਲ ਫੀਮੇਲ ਦਾ, ਗੱਭਰੂ ਮੁਟਿਆਰ ਦੇ ਜਵਾਬ ਸਵਾਲ ਹੁੰਦੇ ਨੇ
ਅੱਜ ਬਾਲੀਵੁੱਡ ਦੇ ਵਿੱਚ ਵੀ ਕਾਫੀ ਅਭਿਨੇਤਾ ਨੇ ਜਿਹੜੇ ਅਦਾਕਾਰ ਨੇ ਅੱਜ ਉਸ ਟੌਪਿਕ ਤੇ ਜਿਹੜੇ ਰੀਲ ਬਣਾ ਰਹੇ ਗੀਤ ਤੇ, ਕਿੱਦਾਂ ਲੱਗਦਾ?
ਜੀ। ਉਹ ਧੰਨ ਭਾਗ ਨੇ ਜੀ ਮੇਰੇ ਗਰੀਬ ਦੇ। ਤੇ ਜਿੱਥੋਂ ਤੱਕ ਗੱਲ ਹੈ ਫਿਲਮ ਇੰਡਸਟਰੀ ਵਾਲੇ ਬੜੇ ਬੜੇ ਸਿੰਗਰ, ਇਹ ਉਹਨਾਂ ਦਾ ਵੱਡਾਪਨ ਹੈ
ਸਾਗਰ ਦੇ ਨਾਲ ਨਾਲ ਸ਼ੰਮੀ ਦਾ ਵੀ ਜਿਹੜਾ ਨਾਮ ਜੁੜਿਆ ਹੋਇਆ ਸਤਨਾਮ ਸਾਗਰ, ਸ਼ਰਨਜੀਤ ਸ਼ੰਮੀ, ਤਾਂ ਕੀ ਲੱਗਦਾ ਕਿ ਅੱਜ ਫੇਰ ਜਿਹੜਾ ਸ਼ੰਮੀ ਤੇ ਸਾਗਰ ਜਿਹੜੀ ਜੋੜੀ ਆ ਫੇਰ ਸੁਪਰ ਹਿੱਟ ਜਿਹੜੀ ਆ?
ਜੀ।
ਨਹੀਂ, ਉਹ ਤੇ ਉਹਨਾਂ ਦੱਸਿਆ ਹੀ ਜੀ, ਫੇਰ ਦਾ ਨਹੀਂ ਮਤਲਬ, ਉਹ ਸ਼ੁਰੂ ਤੋਂ ਜੋ ਸਾਗਰ ਸ਼ੰਮੀ ਦੀ ਇਮੇਜ ਆ, ਉਹ ਜਿੱਥੇ ਸੀਗੀ ਉੱਥੇ ਹੀ ਅੱਜ ਵੀ।
ਨਹੀਂ, ਰੀਲਾਂ ਦੇ ਵਿੱਚ ਜਾਂ ਅੱਜ ਬਾਲੀਵੁੱਡ ਦੇ ਵਿੱਚ ਧੁੰਮਾਂ ਪਈਆਂ।
ਨਹੀਂ, ਉਹ ਤੇ ਮੁਕਾਮ ਆ ਜੀ, ਉਹ ਤੇ ਉਹ ਤੇ ਉਹ ਤੇ ਸਟੈਪ ਆ ਨਾ, ਉਹ ਤੇ ਸਟੈਪ, ਉਹ ਤੇ ਸਟੈਪ ਬਾਈ ਸਟੈਪ ਅਜੇ ਹੋਰ ਗਾਂਹ ਬੜੇ ਸਟੈਪ ਨੇ ਜੀ।
ਉਹ ਤੇ ਬਹੁਤ ਖੁਸ਼ੀ ਵਾਲੀ ਗੱਲ ਉਹ।
ਇਹ ਦੁਨੀਆ ਖਤਮ ਥੋੜ੍ਹੀ, ਇਹ ਇੱਥੇ ਜਾ ਕੇ ਕਿਤੇ ਖਤਮ ਥੋੜ੍ਹੀ ਹੋ ਗਈ, ਉਹ ਤੇ ਸਟੈਪ ਅੱਗੇ ਤੋਂ ਅੱਗੇ ਉਹ ਤੇ ਚੱਲਦੇ ਜਾਂਦੇ ਆ। ਇਹ ਜਿਹੜਾ ਸੋਸ਼ਲ ਮੀਡੀਆ ਇਸੇ ਕਰਕੇ ਬਣੇ ਨੇ ਨਾ, ਇਨਸਾਨ ਨੇ ਖੋਜਾਂ ਇਸੇ ਕਰਕੇ ਕੀਤੀਆਂ ਨੇ ਕਿ ਪਹਿਲੋਂ ਆਪਾਂ ਹਜ਼ਾਰ, ਮਤਲਬ ਸੌ ਸਾਲ ਪਹਿਲਾਂ ਬੰਦਾ, ਦੋ ਸੌ ਸਾਲ ਪਹਿਲੋਂ ਕੋਈ ਹੋਏਗਾ, ਇਸ ਤਰ੍ਹਾਂ ਦਾ ਜ਼ਮਾਨਾ ਹੋਏਗਾ ਕਿ ਬੰਦਾ ਪਿੰਡ 'ਚ ਗਾਉਂਦਾ, ਸਹਿਜੇ ਸਹਿਜੇ ਉਹਦੇ ਦੋ ਸਾਲਾਂ 'ਚ ਤੇ ਉਹਦੇ ਪਿੰਡ ਦੇ ਦੂਜੇ ਪਾਸੇ ਪਤਾ ਲੱਗਦਾ ਹੋਣਾ ਵੀ ਆਪਣੇ ਪਿੰਡ 'ਚ ਇੱਕ ਬੰਦਾ ਗਾਉਂਦਾ, ਫਿਰ ਉਹਦਾ ਦੋ ਚੌਂ ਸਾਲਾਂ 'ਚ ਲਾਗਲੇ ਪਿੰਡਾਂ 'ਚ ਪਤਾ ਲੱਗਦਾ, ਤੇ ਦਸਾਂ ਵੀਹਾਂ ਸਾਲਾਂ 'ਚ ਕੋਈ ਜ਼ਿਲ੍ਹੇ 'ਚ, ਦੋ ਜ਼ਿਲ੍ਹਿਆਂ ਚੌਂ ਜ਼ਿਲ੍ਹਿਆਂ 'ਚ ਪਤਾ ਲੱਗਦਾ। ਅੱਜ ਕੱਲ੍ਹ ਅੱਜ ਕੱਲ੍ਹ ਤੇ ਜਿੱਦਣ ਤੋਂ ਤੁਹਾਡੇ ਕੋਲ ਕੋਈ ਗੁਣ ਆ, ਆਹ ਤੁਸੀਂ ਗੁਣ ਐਡ ਕੀਤਾ, ਆਹ ਬਟਨ ਨੱਪਿਆ ਤੇ ਉਹ ਪੂਰੇ ਮਾਤ ਲੋਕ ਤੇ ਪਤਾ ਲੱਗ ਜਾਂਦਾ ਵੀ ਤੁਹਾਡੇ ਕੋਲ ਆਹ ਗੁਣ ਆ। ਤੇ ਇਹਦਾ ਇਹ ਸੋਸ਼ਲ ਮੀਡੀਆ ਦਾ ਉਹ ਤੇ ਉਹਦਾ ਕਰਕੇ ਆ ਨਾ ਜੀ, ਉਹ ਉਹਦਾ ਕਰਕੇ ਆ। ਤੇ ਉਹ ਜਿਹੜਾ ਸਾਗਰ ਸ਼ੰਮੀ ਦਾ ਜਿਹੜਾ ਨਾਂ ਉਹ ਤੇ ਉਹਨਾਂ ਹੀ ਸੀਗਾ। ਇਹ ਹਾਂਜੀ
ਪੰਜਾਬੀ ਇੰਡਸਟਰੀ ਵਿੱਚ ਕਾਫੀ ਜਿਹੜੇ ਸਾਰੇ ਗੀਤ ਹੁਣ ਤੱਕ ਕਿੰਨੇ ਦੇ ਚੁੱਕੇ ਤੁਸੀਂ?
ਹੁਣ ਤੱਕ ਡੇਢ ਸੌ ਐਲਬਮ ਦੇ ਨਾਲ ਉੱਦਣ ਦਾ ਇਹੋ ਹੀ ਗੱਲ ਜੀ, ਹੁਣ ਤੱਕ ਪੰਜਾਹ ਸੱਠ ਸੱਤਰ ਪਤਾ ਨਹੀਂ ਕਿੰਨੇ ਚੈਨਲਾਂ 'ਤੇ ਇਹੋ ਬੇਨਤੀ ਕਰ ਚੁੱਕਾ ਜੀ। ਸਾਰਿਆਂ ਨੂੰ ਪਤਾ ਹੀ ਹੈ ਜੀ, ਮੇਰੇ ਤੋਂ ਬਿਨਾਂ ਤੇ ਉਹ ਮੇਰੇ ਬਿਨਾਂ ਹੀ ਜਿਹੜੇ ਸਾਡੇ ਸਰੋਤੇ ਆ, ਜਦੋਂ ਮੈਨੂੰ ਚੇਤਾ ਭੁੱਲਿਆ ਹੁੰਦਾ ਉਹ ਥੱਲੇ ਲਿਖ ਦਿੰਦੇ ਆ ਵੀ ਇਹ ਫਲਾਣੀ ਕੈਸਟ ਦਾ ਇੰਨੇ ਨੰਬਰ ਦਾ ਗਾਣਾ, ਏ ਸਾਈਡ ਦਾ ਹੈ ਕਿ ਬੀ ਸਾਈਡ ਦਾ ਹੈ, ਤੇ ਇਹ ਕਿੰਨੇ ਮਿੰਟ ਦਾ ਹੈ, ਕਿੰਨੇ ਸਕਿੰਟ ਦਾ ਹੈ। ਕੋਈ ਸਟੇਜ 'ਤੇ ਪਹਿਰਾ ਭੁੱਲਦਾ ਉਹ ਚੇਤਾ ਕਰਾ ਦਿੰਦੇ ਆ। ਜਿਹੜੇ ਗਾਣੇ ਦੀਆਂ ਫਰਮਾਇਸ਼ਾਂ ਕਰਦੇ ਨੇ, ਉਹ ਜਦੋਂ ਮੈਨੂੰ ਚੇਤਾ ਨਹੀਂ ਆਉਂਦਾ ਉਹ ਆਪੇ ਗਾ ਕੇ ਦੱਸਦੇ ਨੇ, ਉਹ ਕੰਪੋਜੀਸ਼ਨ ਵੀ ਚੇਤੇ ਆ ਜਾਂਦੀ ਹੈ, ਸਾਰਾ ਕੁਛ ਉਹ ਨਾਲ ਨਾਲ ਗਾ ਕੇ ਚੇਤਾ ਕਰਾ ਦਿੰਦੇ ਨੇ। ਉਹ ਮੇਰੇ ਸਰੋਤਿਆਂ ਨੂੰ ਮੇਰੇ ਮੈਟਰ ਦਾ ਜ਼ਿਆਦਾ ਪਤਾ। ਕੋਈ ਡੇਢ ਸੌ ਐਲਬਮ ਦੇ ਨਾਲ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਆਪਾਂ ਪੰਜਾਬੀਆਂ ਦੀ ਸੇਵਾ ਕਰ ਚੁੱਕੇ ਹਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਹਾਂ ਜੀ, ਤੇ ਸਰੋਤਿਆਂ ਦਾ ਉਹ ਕੋਟਨ ਕੋਟ ਧੰਨਵਾਦ।
ਕੀ ਲੱਗਦਾ ਕਿ ਅਖਾੜਿਆਂ ਦੇ ਵਿੱਚ ਦੁਬਾਰਾ ਫੇਰ ਉਹੀ ਗੀਤ ਜਿਹੜਾ ਸੁਣਨ ਨੂੰ ਦੁਬਾਰਾ ਫੇਰ ਮਿਲੂਗਾ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ?
ਸਰ, ਇਹ ਫੇਰ ਉਹ ਗੱਲ ਉਹੀ ਆ ਜਾਂਦੀ ਹੈ, ਸਾਨੂੰ ਵੀ ਮੀਆਂ ਬੀਵੀ ਨੂੰ ਵਧੀਆ ਨਹੀਂ ਲੱਗਦਾ ਕਿ ਅਸੀਂ ਏਡੇ ਵੱਡੇ ਚੈਨਲ ਨੂੰ, ਪੱਤਰਕਾਰ ਵੀਰ ਨੂੰ ਦੁਬਾਰਾ ਦੁਬਾਰਾ ਉਹ ਗੱਲ ਦੱਸੀਏ। ਰੁਕਿਆ ਹੀ ਨਹੀਂ ਕਦੀ ਉਹ। ਡੇਲੀ ਆ ਪਿਛਲੇ ਪਿਛਲੇ ਹਫਤੇ ਦੀਆਂ ਸਟੇਜਾਂ ਕੱਢ ਲਓ, ਦੋ ਹਫ਼ਤਿਆਂ ਦੀਆਂ ਕੱਢ ਲਓ, ਉੱਥੇ ਵੀ ਇਹ ਗਾਣਾ ਆ ਬੜੇ ਬੜੇ ਫੰਕਸ਼ਨਾਂ ਤੇ ਆ ਪਿਛਲੇ ਮਹੀਨੇ 'ਚ ਉਹ ਚੱਲਦਾ ਹੀ ਆ। ਇਹ ਸਿਰਫ ਸੋਸ਼ਲ ਮੀਡੀਆ ਆਪਾਂ ਇਹਦੇ ਤੇ ਕਹਿ ਸਕਦੇ ਹਾਂ ਜੀ ਇਹਦੇ ਤੇ ਹੁਣ ਚੱਲਿਆ, ਕਿਉਂਕਿ ਉਹ ਸੋਸ਼ਲ ਮੀਡੀਆ ਥੋੜ੍ਹੇ ਚਿਰ ਤੋਂ ਹੀ ਬਣਿਆ ਹੋਏਗਾ, ਹਨਾ। ਉਹ ਉਹਦੇ ਤੇ ਜਦੋਂ ਜਦੋਂ ਪੰਜਾਬੀਆਂ ਦਾ ਦਿਲ ਕਰਦਾ ਵੀ ਅੱਜ ਆਹ ਕਰਨਾ ਚਾਹੀਦਾ, ਉਹ ਕਰ ਦਿੰਦੇ ਨੇ। ਉਹਨਾਂ ਨੂੰ ਲੱਗਿਆ ਆਹ ਕੰਮ ਕਰਨਾ ਚਾਹੀਦਾ ਪੰਜਾਬੀਆਂ ਨੇ, ਉਹਨਾਂ ਦੇ ਦਿਲ 'ਚ ਇੱਕ ਮੇਰੇ ਲਈ ਗਰੀਬ ਦੀ ਤਰਸ ਆਇਆ, ਉਹ ਪੰਜਾਬੀਆਂ ਨੇ ਕਰਤਾ ਜੀ ਕੰਮ ਤੇ ਉਹ ਠੀਕ ਹੈ, ਉਹ ਉਦੋਂ ਦਾ ਹੀ ਚੱਲ ਰਿਹਾ ਜੀ, ਉਹ ਕਦੀ ਰੁਕਿਆ ਹੀ ਨਹੀਂ। ਇਹ ਆ ਕਿ ਹੁਣ ਜਰਾ ਇਹ ਆ ਕਿ ਹਿੰਦੁਸਤਾਨ ਚੋਂ ਉੱਠ ਕੇ ਜਿਹੜੇ ਸਾਡੇ ਪੰਜਾਬੀ ਆ ਉਹ ਤੇ ਪੂਰੇ ਵਰਲਡ 'ਚ ਬੈਠੇ ਆ, ਗਾਣਾ ਤੇ ਪੂਰੇ ਵਰਲਡ 'ਚ ਅੱਗੇ ਹੀ ਵੱਜਿਆ, ਸੱਤ ਸਮੁੰਦਰ ਪਾਰ ਧਰਤੀ ਤੇ ਚਾਰੇ ਕੋਨੇ ਉਹ ਤੇ ਵੱਜ ਚੁੱਕੇ ਆ ਸਾਰੇ ਗਾਣੇ, ਪੰਦਰਾਂ ਸੋਲਾਂ ਸੌ ਗਾਣੇ। ਪਰ ਇਹ ਆ ਕਿ ਇਹਦੇ ਨਾਲ ਮੀਡੀਆ, ਸੋਸ਼ਲ ਮੀਡੀਆ ਦੇ ਨਾਲ ਇਹ ਜਰਾ ਹੋਰ ਅੰਬਰ ਤੱਕ ਪਹੁੰਚ।
ਕੀ ਲੱਗਦਾ ਕਿ ਹੁਣ ਜਿਹੜਾ ਸਾਗਰ ਦੀ ਵਹੁਟੀ ਨੂੰ ਜਿਹੜਾ ਇਸ ਟਾਈਮ ਜਿਹੜੀ ਇੰਡੀਕਾ ਚਲਾਉਣੀ ਆ ਗਈ ਹੈ ਜੀ, ਕਿ ਗੱਡੀਆਂ ਵੱਡੀਆਂ ਤੇ ਹੁਣ ਹੱਥ ਪੈ ਰਹੇ ਨੇ?
ਨਹੀਂ ਸਰ, ਉਹ
ਨਹੀਂ, ਉਹ ਤੇ ਸਾਰੀਆਂ ਹੰਡਾਈਆਂ ਹੀ ਆ ਮਾਲਕ ਨੇ, ਉਹ ਗੱਲ ਵੱਖਰੀ ਆ।
ਉਹ ਤੇ ਚਲੋ ਠੀਕ ਹੈ, ਪਰ ਗੱਡੀ ਚਲੋ ਉਦੋਂ ਜਦੋਂ ਲਈ ਸੀ ਇੰਡੀਕਾ, ਸ਼ੁਰੂ ਉੱਥੋਂ ਹੀ ਕੀਤਾ ਸੀ ਇੰਡੀਕਾ ਤੋਂ ਹੀ, ਤੇ ਉਦੋਂ ਸਿੱਖੀ ਸੀ ਚਲਾਉਣੀ, ਇਹਨਾਂ ਨੇ ਹੀ ਸਿਖਾਈ। ਬਾਕੀ ਤੁਸੀਂ ਇਹਨਾਂ ਨੂੰ ਹੀ ਜ਼ਿਆਦਾ ਪੁੱਛੋ, ਮੇਰੇ ਤੋਂ ਬੈਸਟ ਜਵਾਬ ਇਹ ਦੇਣਗੇ।
ਉਹ ਮੈਂ ਉਹ ਮੈਂ ਦੱਸ ਦੇਣਾ, ਇਹ ਇਹ ਬੋਲਦੇ ਘੱਟ ਨੇ ਜੀ, ਗੱਲ ਘੱਟ ਕਰਦੇ ਨੇ ਨਾ, ਸਾਰੇ ਚੈਨਲਾਂ ਤੇ ਇਹੋ ਬੇਨਤੀ ਕੀਤੀ ਆ।
ਮੈਂ ਬੜਾ ਘੱਟ ਗਾਣੇ ਮੇਰੇ ਕੋਲ
ਅਖਾੜੇ ਜਿਹੜੇ ਉਹ ਜ਼ਿਆਦਾ ਲੱਗਦੇ ਨੇ ਤਾਂ ਗੱਲਾਂ ਜਿਹੜੀਆਂ ਘੱਟ।
ਗੱਲਾਂ ਘੱਟ ਨੇ, ਗਾ ਸਕਦੀ ਹਾਂ ਮੈਂ, ਬੋਲਣਾ ਇਹਨਾਂ ਮੈਨੂੰ ਦੱਸਿਆ ਨਹੀਂ ਤੇ ਮੈਂ ਬੋਲਦੀ।
ਬਿਲਕੁਲ ਜੀ, ਸੁਪਰ ਹਿੱਟ ਜਿਹੜੀ ਹੈ ਜੋੜੀ ਸਾਡੇ ਵਿੱਚ ਅੱਜ ਬਿਰਾਜਮਾਨ ਹੈ ਤੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਨਾਮ ਨਾਲ ਤੁਸੀਂ ਸਾਰੇ ਜਾਣਦੇ ਹੋ ਕਿਉਂਕਿ ਬਹੁਤ ਪੁਰਾਤਨ ਸਮੇਂ ਤੋਂ ਜਿਹੜਾ ਹੈ ਪੰਜਾਬੀ ਇੰਡਸਟਰੀ ਵਿੱਚ ਧੁੰਮਾਂ ਪਾਈਆਂ ਨੇ ਸਤਨਾਮ ਸਿੰਘ ਸਾਗਰ ਤੇ ਸ਼ਰਨਜੀਤ ਸ਼ੰਮੀ।
ਜਿਹੜੇ ਕਿ ਪੰਜਾਬੀ ਮਾਂ ਬੋਲੀ ਦੀ ਚਲੋ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਸੁਪਰ ਹਿੱਟ ਗੀਤ ਇਸ ਟਾਈਮ ਚੱਲ ਰਿਹਾ ਹੈ, ਸਾਗਰ ਦੀ ਵਹੁਟੀ ਜਿਹੜੀ ਇੰਡੀਕਾ ਚਲਾ ਲੈਂਦੀ, ਤਾਂ ਉਹ ਸਾਡੇ ਵਿੱਚ ਜਿਹੜੀ ਜੋੜੀ ਇਸ ਟਾਈਮ ਮੌਜੂਦ ਹੈ। ਤਾਂ ਗੱਲਬਾਤ ਕਰਾਂਗੇ ਕਿ ਦੋ ਲਫ਼ਜ਼ ਜਿਹੜੇ ਲਾਈਨਾਂ ਨੇ, ਉਹ ਵੀ ਜ਼ਰੂਰ ਇਹਨਾਂ ਦੇ ਕੋਲੋਂ ਜਿਹੜੀਆਂ ਅਸੀਂ ਸੁਣਾਂਗੇ ਕਿ ਅੱਜ ਇਹ ਪ੍ਰੋਪਰ ਸੈਟਅਪ ਤੇ ਬੈਠੇ ਹੋਏ ਨੇ ਤਾਂ ਬੜੇ ਮੂਡ ਦੇ ਵਿੱਚ ਖੁਸ਼ ਲੱਗ ਰਹੇ ਹੋ।
ਹਾਂਜੀ ਸਰ, ਜੋ ਤੁਸੀਂ ਕਹੋਗੇ ਉਹ ਕਰਾਂਗੇ ਜੀ।
ਜੀ, ਜ਼ੁਬਾਨੀ ਹੁਣ ਜਿਹੜਾ ਇੱਕ ਗੀਤ ਜਿਹੜਾ ਸੁਣਾਂਗੇ, ਜਿਹੜਾ ਹੁਣ ਇਸ ਟਾਈਮ ਸੋਸ਼ਲ ਮੀਡੀਆ ਤੇ ਜਿਹੜਾ ਧੁੰਮਾਂ ਪਈਆਂ ਨੇ, ਤਾਂ ਉਸ ਤੋਂ ਬਾਅਦ ਅੱਗੇ ਜਿਹੜਾ ਚੱਲਾਂਗੇ।
ਸਰ, ਮੈਂ ਉਹ ਤੁਹਾਨੂੰ ਸੁਣਾਉਣਾ ਜੋ ਤੁਸੀਂ ਕਹਿ ਰਹੇ ਹੋ, ਤੇ ਸਾਰੇ ਜਿੰਨੇ ਭੈਣ ਭਰਾ ਆਉਂਦੇ ਆ ਸਭ ਤੋਂ ਪਹਿਲਾਂ ਉਹੀ ਗੱਲ ਕਹਿੰਦੇ ਆ, ਪਰ ਮੈਂ ਤੁਹਾਨੂੰ ਦੋ ਸਥਾਈਆਂ ਮੈਂ ਪਹਿਲਾਂ ਹੋਰ ਗਾ ਦਿੰਦਾ ਤੁਸੀਂ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ, ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮਿਲਣੇ ਨੂੰ ਤੈਨੂੰ
ਵਿਹੜੇ ਵਿੱਚ ਆ ਜੀ ਮਿੱਤਰਾ, ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਸਾਡੇ ਚੈਨਲ ਦੀ ਚੱਲਦੀ ਸਕਰੀਨ ਦੇ ਉੱਤੇ ਇੰਡੀਕਾ ਜਿਹੜਾ ਗੀਤ ਹੈ ਜਿਹੜਾ ਉਹ ਜ਼ਰੂਰ।
ਅੱਛਾ ਜੀ, ਹਾਂਜੀ, ਉਹ ਸਥਾਈ ਜੋ ਸਰੋਤਿਆਂ ਨੇ, ਜੋ ਜਿਹੜੀ ਉਹ ਸਾਡੇ ਰੱਬ ਵਰਗੇ ਸਰੋਤਿਆਂ ਨੇ ਜਿਹੜਾ ਵਿੱਚੋਂ ਵੱਢ ਚੁੱਕਿਆ ਜੀ ਉਹਨਾਂ ਨੇ ਲਾਸਟ ਜਿਹੜਾ ਨਾਂ ਵਾਲਾ ਆ, ਲਓ ਜੀ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਲਓ ਜੀ।
ਬਿਲਕੁਲ ਜੀ, ਜਿਨ੍ਹਾਂ ਨੇ ਇਸ ਗੀਤ ਦੇ ਨਾਲ ਸੋਸ਼ਲ ਮੀਡੀਆ ਤੇ ਵੱਡੀਆਂ ਜਿਹੜੀਆਂ ਧੁੰਮਾਂ ਪਾਈਆਂ, ਅੱਜ ਉਹ ਸਾਡੇ ਵਿੱਚ ਜੋੜੀ ਜਿਹੜੀ ਹੈ ਰੂਬਰੂ ਹੋਈ ਹੈ। ਤਾਂ ਅਸੀਂ ਆਸ ਕਰਦੇ ਹਾਂ ਕਿ ਇਸ ਜੋੜੀ ਨੂੰ ਹੋਰ ਵੀ ਜਿਹੜੀਆਂ ਵੱਡੀਆਂ ਤਰੱਕੀਆਂ ਜਿਹੜੀਆਂ ਮਿਲਣਗੀਆਂ, ਤਾਂ ਅੱਗੇ ਵਰਲਡ ਲੈਵਲ ਤੇ ਜਿਹੜਾ ਧੁੰਮਾਂ ਹੋਰ ਵੀ ਪਾਉਣਗੇ। ਕੈਮਰਾ ਪਰਸਨ ਦੇ ਨਾਲ ਵਿਸ਼ਵ।